ਫਿਰ ਫਤਵਾ ਜਾਰੀ ਕੀਤਾ ਗਿਆ, ਦੇਗੇ ਦੇ ਵਿੱਚ ਉਬਾਲਿਆ ਗਿਆ ਮਹਾਰਾਜ ਜੀ ਦੇ ਸੋਹਣੇ ਸੁੰਦਰ ਸਰੀਰ ਦੇ ਉੱਪਰ। ਕਹਿੰਦੇ ਮਹਾਰਾਜ ਜੀ ਦਾ ਸਰੀਰ ਬੜਾ ਸੋਹਣਾ, ਸੁੰਦਰ, ਸੁਡੋਲ ਸਰੀਰ ਸੀ, ਬੜੇ ਪਿਆਰੇ, ਵੇਖਣ ਵਿੱਚ ਬੜੇ ਪਿਆਰੇ ਲੱਗਦੇ ਸਨ, ਪਰ ਉਹਨਾਂ ਦੇ ਸਾਰੇ ਸਰੀਰ ਦੇ ਉੱਪਰ ਵੱਡੇ ਵੱਡੇ ਛਾਲੇ ਹੋ ਗਏ। ਫਿਰ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਥੱਲੇ ਅੱਗ ਬਾਲੀ ਗਈ। ਅੱਗ ਬਲ ਰਹੀ ਹੈ, ਮਾਸ ਚਿੜ ਚਿੜ ਕਰਕੇ ਸੜ ਰਿਹਾ ਹੈ, ਉੱਪਰੋਂ ਰੇਤ ਪੈ ਰਹੀ ਹੈ। ਉਹ ਰੇਤ ਜਦੋਂ ਉਹਨਾਂ ਛਾਲਿਆਂ ਤੇ ਪੈਂਦੀ ਹੈ, ਉਹ ਛਾਲੇ ਫੁੱਟਦੇ ਹਨ। ਉਹ ਪਾਣੀ ਤਵੀ ਦੇ ਉੱਪਰ ਪੈਂਦਾ ਹੈ, ਸੜ ਸੜ ਦੀ ਆਵਾਜ਼ ਆਉਂਦੀ ਹੈ। ਉਹ ਰੇਤ ਜਦੋਂ ਉਹਨਾਂ ਜ਼ਖਮਾਂ ਦੇ ਉੱਪਰ ਪੈਂਦੀ ਹੈ ਤੇ ਬੜੀ ਲੜਦੀ ਹੈ, ਪਰ ਮਹਾਰਾਜ ਇੱਕ ਟੱਕ ਅਡੋਲ ਬੈਠੇ ਹਨ। ਜਿਵੇਂ